ਤੇ ਕਿਰਪਾਲਤਾ ਕਰਕੇ ਮੈਨੂੰ ਕੋਈ ਵੀ ਐਦਾਂ ਦਾ ਕੁਐਸਚਨ ਨਾ ਕਰੋ। ਕਿ ਕਹਿੰਦੇ ਨਾ, ਕਦੀ ਨਾ ਕਦੀ ਤਾਂ ਤੁਹਾਡੀ ਫਰੈਂਡ ਸੀਗੀ ਤਾਂ ਉਹਨੂੰ ਮੁਬਾਰਕਬਾਦ ਦੇਣੀ ਬਣਦੀ ਆ।
ਬੀਤੇ ਦਿਨ ਹੀ Taniya ਤੇ Sajan ਦੀ Marriage ਹੋਈ ਹੈ। ਉੱਥੇ ਹੀ ਜਦੋਂ Taniya ਤੇ Sajan Chandigarh ਰਹਿੰਦੇ ਸਨ ਤਾਂ ਉਹਨਾਂ ਦੇ ਨਾਲ ਦੋ ਕੁੜੀਆਂ ਹੋਰ ਹੁੰਦੀਆਂ ਸਨ, ਚਾਹਤ ਅਤੇ ਅਸੀਸਪ੍ਰੀਤ, ਜਿਨ੍ਹਾਂ ਨੇ ਬੀਤੇ ਦਿਨ ਹੀ ਆਪਣੀ ਸਨੈਪਚੈਟ ਉੱਪਰ ਕੁਝ ਕੁ ਸਟੋਰੀਜ਼ ਸਾਂਝੀਆਂ ਕੀਤੀਆਂ, ਜਿਸ ਵਿੱਚ ਚਾਹਤ ਕਹਿ ਰਹੀ ਹੈ ਕਿ ਹੁਣ ਤੂੰ ਬੋਲਣੋਂ ਵੀ ਗਈ, ਜਿਸ ਤੋਂ ਲੋਕਾਂ ਨੂੰ ਸਾਫ਼ ਪਤਾ ਚੱਲ ਰਿਹਾ ਹੈ ਕਿ ਇਹ ਸਾਰੇ ਰਿਪਲਾਈ Taniya ਅਤੇ Sajan ਨੂੰ ਕੀਤੇ ਜਾ ਰਹੇ ਨੇ, ਕਿਉਂਕਿ Sajan ਅਤੇ Taniya ਨੇ ਚਾਹਤ ਅਤੇ ਅਸੀਸ ਨੂੰ ਆਪਣੀ Marriage ਤੇ ਨਹੀਂ ਬੁਲਾਇਆ ਅਤੇ ਨਾ ਹੀ ਉਹਨਾਂ ਨੂੰ ਕੋਈ ਕਾਰਡ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਇਸ ਵੀਡੀਓ ਤੇ ਕਮੈਂਟਸ ਕਰਨੇ ਸ਼ੁਰੂ ਕਰ ਦਿੱਤੇ ਅਤੇ ਕਈ ਤਰ੍ਹਾਂ ਦੇ ਸਵਾਲ ਚਾਹਤ ਤੇ ਅਸੀਸ ਤੋਂ ਪੁੱਛੇ। ਇੱਕ ਯੂਜ਼ਰ ਨੇ ਪੁੱਛਿਆ ਕਿ ਦੀਦੀ, ਤੁਹਾਨੂੰ Sajan ਅਤੇ Taniya ਨੇ ਆਪਣੇ ਵਿਆਹ ਤੇ ਨਹੀਂ ਬੁਲਾਇਆ, ਤਾਂ ਚਾਹਤ ਦਾ ਰਿਪਲਾਈ ਨੋ ਵਿੱਚ ਸੀ। ਇੰਨਾ ਹੀ ਨਹੀਂ, ਜਦੋਂ ਲਗਾਤਾਰ ਲੋਕਾਂ ਨੇ ਉਹਨਾਂ ਦੀਆਂ ਰੀਲਜ਼ ਉੱਪਰ ਵੀ ਵਾਰ-ਵਾਰ Taniya ਅਤੇ Sajan ਬਾਰੇ ਪੁੱਛਿਆ ਤਾਂ ਚਾਹਤ ਨੇ ਵੀਡੀਓ ਪਾ ਕੇ ਕੀ ਰਿਪਲਾਈ ਦਿੱਤਾ, ਤੁਸੀਂ ਅੱਗੇ ਸਕਰੀਨ ਉੱਪਰ ਵੀਡੀਓ ਚੱਲਦੀ ਵੇਖ ਸਕਦੇ ਹੋ। ਬਾਕੀ ਤੁਹਾਡਾ ਇਹਨਾਂ ਨੂੰ ਲੈ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।
ਜੀ ਵਿਆਹ ਗਿਆ ਏ ਲੰਘ, ਤੇ ਕਿਰਪਾਲਤਾ ਕਰਕੇ ਮੈਨੂੰ ਕੋਈ ਵੀ ਐਦਾਂ ਦਾ ਕੁਐਸਚਨ ਨਾ ਕਰੋ। ਹੋਰ ਕੁਝ ਪੁੱਛੋ ਤਾਂ ਕਿ ਆਪਾਂ ਤੁਹਾਨੂੰ ਜਵਾਬ ਦਈਏ ਵਧੀਆ। ਹਾਂਜੀ ਹਾਂਜੀ, ਜਿੱਦਾਂ ਕਿ ਦੇਖ ਲਓ, ਇਸ਼ੂ ਤਾਂ ਮੈਨੂੰ ਵੀ ਨਹੀਂ ਪਤਾ ਕੀ ਆ ਕੀ ਨਹੀਂ ਆ, ਠੀਕ ਆ, ਪਰ ਮੈਂ ਇਹ ਗੱਲਾਂ 'ਚ ਇੰਟਰਸਟਿਡ ਹੀ ਨਹੀਂ ਆ। ਮੈਂ ਕੋਈ ਜਵਾਬ ਨਹੀਂ ਦੇਣੇ, ਕੋਈ ਕੁਛ ਨਹੀਂ। ਬਾਕੀ ਕਹਿੰਦੇ ਨਾ, ਕਦੀ ਨਾ ਕਦੀ ਤਾਂ ਤੁਹਾਡੀ ਫਰੈਂਡ ਸੀਗੀ ਤਾਂ ਉਹਨੂੰ ਮੁਬਾਰਕਬਾਦ ਦੇਣੀ ਬਣਦੀ ਆ, ਤਾਂ ਠੀਕ ਆ। ਜ਼ਰੂਰੀ ਨਹੀਂ ਕਿ ਮੈਂ ਰਿਪਲਾਈ ਕਰਕੇ ਮੁਬਾਰਕ ਦੇਵਾਂ। ਆਪਣੇ ਦੀ ਫੈਮਿਲੀ ਆ, ਹੋਰ ਉਹਦਾ ਫਰੈਂਡ ਸਰਕਲ ਆ, ਖੁਸ਼ ਰਵੇ, ਵਧੀਆ ਰਵੇ, ਆਪਣਾ ਤਾਂ ਵਿਆਹ ਹੋਇਆ, ਫਿਊਚਰ ਦੇਖੇ, ਪਰ ਮੈਂ ਇਸ ਗੱਲਾਂ 'ਚ ਜਮਾਂ ਵੀ ਇੰਟਰਸਟਿਡ ਨਹੀਂ ਆ।